ਲਫ਼ਜ਼ਾਂ ਦਾ ਕਮਾਲ। ਪਰਮਾਤਮਾ ਨੇ ਸਾਨੂੰ ਆਪਣੇ ਅਲਫਾਜ਼ ਹੋਰਾਂ ਅੱਗੇ ਪੇਸ਼ ਕਰਨ ਦੀ ਜੋ ਬਾਕਮਾਲ ਦਾਤ ਬਖਸ਼ੀ ਹੈ, ਇਹਨਾਂ ਦੀ ਅਹਿਮੀਅਤ ਉਸ ਸ਼ਖਸ ਤੋਂ ਪੁੱਛਣਾ ਜੋ ਮੁਸ਼ਕਲ ਦੌਰ ਵਿੱਚੋਂ ਗੁਜ਼ਰਿਆ ਹੋਵੇ ਤੇ ਕਿਸੇ ਨੇ ਜਾਂ ਤੁਸੀਂ ਉਸ ਦਾ ਹੌਸਲਾ ਵਧਾਉਣ ਲਈ ਕੁਝ ਵਜ਼ਨਦਾਰ ਲਫ਼ਜ਼ ਵਰਤੇ ਹੋਣ। ਫਿਕਰ ਨਾ ਕਰ, ਹਿੰਮਤ ਰੱਖ, ਵਧੀਆ ਸੋਚ, ਜੋ ਹੁੰਦਾ ਹੈ ਚੰਗੇ ਲਈ ਹੁੰਦਾ ਹੈ, ਤੂੰ ਚੱਲਦਾ ਰਹਿ, ਕੋਈ ਨਹੀਂ, ਸਭ ਸਹੀ ਹੋ ਜਾਣਾ ਹੈ। ਤੇ ਇਹ ਲਫ਼ਜ਼ ਉਸਦੇ ਲਈ ਸੱਚੀ ਹਿੰਮਤ ਤੇ ਨਵੀਂ ਉਮੀਦ ਬਣੇ ਹੋਣ, ਜਾਂ ਤੁਹਾਡੇ ਲਈ ਕਿਸੇ ਵੱਲੋਂ ਕਹੇ ਲਫ਼ਜ਼ ਤੁਹਾਡੇ ਮੁਸ਼ਕਲ ਸਮੇਂ ਵਿੱਚ ਹੌਸਲਾ ਬਣੇ ਹੋਣ। ਇਹ ਸੱਚ ਹੈ ਕਿ ਲਫ਼ਜ਼ ਕਿਸੇ ਨੂੰ ਉਦਾਸੀ ਵੱਲ ਵੀ ਲੈ ਜਾਂਦੇ ਹਨ ਤੇ ਕਿਸੇ ਨੂੰ ਜਿਉਣ ਦੀ ਜਾਚ ਵੀ ਸਿਖਾ ਦਿੰਦੇ ਹਨ। ਸਾਡੇ ਖੁਦ ਦੇ ਲਫ਼ਜ਼ ਸਾਡੀ ਜ਼ਿੰਦਗੀ ਤੇ ਵੀ ਗਹਿਰਾ ਪ੍ਰਭਾਵ ਪਾਉਂਦੇ ਹਨ, ਪਰ ਜੇ ਲਫ਼ਜ਼ ਵਜ਼ਨਦਾਰ ਹੋ ਜਾਣ ਤਾਂ ਜ਼ਿੰਦਗੀ ਨੂੰ ਬਿਹਤਰ ਬਣਾਉਣ ਵਿੱਚ ਸਹਾਈ ਹੁੰਦੇ ਹਨ।